ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜਾ ਬਾਰਿਸ਼ ਦਾ ਮੌਸਮ ਹੈ, ਇਹ ਪੂਰਾ ਵਧੀਆ ਹੋ ਗਿਆ। ਕਾਫੀ ਲੰਬੇ ਸਮੇਂ ਤੋਂ ਜਿਹੜੇ ਬਾਰਿਸ਼ ਦੇ ਮਾਹੌਲ ਹੈ ਉਹ ਬਣਿਆ ਗਾ, ਬੱਦਲਵਾਈ ਦਾ ਪ੍ਰਕੋਪ ਹੈ ਜਿਹੜਾ ਉਹ ਜਾਰੀ ਹੈਗਾ। ਤੇ ਹਵਾਵਾਂ ਤੁਹਾਨੂੰ ਦਰਖਤਾਂ ਤੋਂ ਪਤਾ ਹੀ ਲੱਗਦਾ ਹੋਊਗਾ, ਦਰਖਤ ਆ ਜਿਹੜੇ ਪੂਰੇ ਹਿੱਲ ਰਹੇ ਹੈਗੇ, ਤੇਜ਼ ਹਵਾ ਚੱਲ ਰਹੀ ਹੈਗੀ। ਬਹੁਤ ਵਧੀਆ ਜਿਹੜਾ ਪਿੰਡਾਂ ਦਾ ਮਾਹੌਲ ਆ, ਉਹ ਵੀ ਬਹੁਤ ਵਧੀਆ ਹੁੰਦਾ ਹੈਗਾ। ਤੇ ਜਿਵੇਂ ਸਾਉਣ ਭਾਦੋਂ ਦੇ ਵਿੱਚ ਮਾਹੌਲ ਬਣ ਜਾਂਦਾ ਹੈਗਾ ਬੱਦਲਵਾਈ ਦਾ, ਉਸ ਤਰੀਕੇ ਦਾ ਹੀ ਮਾਹੌਲ ਹੈ ਜਿਹੜਾ ਉਹ ਬਣਿਆ ਪਿਆ, ਕਿਉਂਕਿ ਐਂ ਸੀ ਵੀ ਕਿਤੇ ਬਾਰਿਸ਼ ਨਾ ਆ ਜੇ। ਤੇ ਆਹ ਦੇਖੋ ਜਿਹੜੇ ਉੱਪਰੋਂ ਛੱਤ ਦੇ ਜਿਹੜੇ ਪਾਣੀ ਵਾਸਤੇ ਆਪਾਂ ਆਹ ਸਾਈਡ ਤੇ ਕਰ ਦਈਏ, ਕਿਉਂਕਿ ਕਈ ਵਾਰੀ ਜ਼ਿਆਦੇ ਬਾਰਿਸ਼ ਆਉਣ ਨਾਲ ਫਿਰ ਛੱਤ ਤੇ ਪਾਣੀ ਹੈ ਜਿਹੜਾ ਬਾਹਲਾ ਟਾਈਮ ਨਾ ਖੜ੍ਹੇ, ਇਹ ਆਪਾਂ ਸਾਫ਼ ਕਰ ਦਈਏ। ਇਹਦੇ ਵਾਸਤੇ ਆਪਾਂ ਗੇੜਾ ਮਾਰਨ ਵਾਸਤੇ ਆਏ ਸੀ ਕੋਠੇ ਦੇ ਉੱਪਰ ਵੀ ਕੋਈ ਚੀਜ਼ ਹੁੰਦੀ ਆ। ਤੇ ਕਿਉਂਕਿ ਪੱਤੇ ਪੁੱਤੇ ਦਰਖਤਾਂ ਦੇ ਜਦੋਂ ਤੇਜ਼ ਹਨੇਰੀ ਆਉਂਦੀ ਆ, ਉੱਡਦੇ ਆ ਤੇ ਹੌਲੀ ਹੌਲੀ ਜਿਵੇਂ ਉਹ ਪਾਣੀ ਦੇ ਨਾਲ ਗਲ ਜਾਂਦੇ ਆ, ਤੇ ਉਵੇਂ ਉਵੇਂ ਆਹ ਦੇਖੋ ਇਹ ਬੰਦ ਹੋ ਜਾਂਦੀਆਂ। ਤਾਂ ਹੀ ਕਰਕੇ ਆਪਾਂ ਇਹ ਮੀਂਹ ਤੋਂ ਪਹਿਲਾਂ ਪਹਿਲਾਂ ਖੋਲ੍ਹ ਦਈਏ, ਪਾਣੀ ਆ ਜਿਹੜਾ ਪ੍ਰੋਪਰ ਉਹ ਨਿਕਲ ਜੇ। ਤੇ ਉੱਪਰ ਚੜ੍ਹ ਕੇ ਤੁਹਾਨੂੰ ਮਾਹੌਲ ਆ ਜਿਹੜਾ ਉਹ ਵੀ ਦਿਖਾਉਣੇ ਆਗੇ। ਬਹੁਤ ਵਧੀਆ ਮੌਸਮ ਹੈ ਜਿਹੜਾ ਉਹ ਲੱਗਦਾ ਹੈਗਾ। ਬਾਰਿਸ਼ ਆਉਣ ਦੇ ਚਾਂਸ ਕਾਫੀ ਹੈਗੇ, ਲੱਗਦਾ ਵੀ ਬਾਰਿਸ਼ ਆਊਗੀ। ਤੇ ਸਾਰੇ ਵੀਰ ਕਮੈਂਟ ਕਰਕੇ ਵੀ ਜਰੂਰ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜਾ ਅੱਜ ਬਾਰਿਸ਼ ਦਾ ਮਾਹੌਲ ਹੈ ਉਹ ਬਣਿਆ ਪਿਆ। ਬਿਲਕੁਲ ਉੱਪਰ ਆ ਗਏ ਛੱਤ ਦੇ ਉੱਤੇ ਤੇ ਪੂਰਾ ਜਿਹੜਾ ਹਵਾ ਹੈਗੀ ਤੁਹਾਨੂੰ ਕੱਪੜਿਆਂ ਤੋਂ ਮਹਿਸੂਸ ਹੀ ਹੁੰਦੀ ਹੋਊਗੀ। ਪੂਰੀ ਤੇਜ਼ ਹਵਾ ਜਿਹੜੀ ਉਹ ਚੱਲ ਰਹੀ ਹੈਗੀ। ਤੇ ਵੇਖੋ ਤੁਸੀਂ ਕਿੰਨਾ ਸੋਹਣਾ ਮਾਹੌਲ ਹੈਗਾ। ਉਹ ਸਾਈਡ ਤੋਂ ਬੱਦਲ ਆ ਜਿਹੜੇ ਉਹ ਦੇਖੋ ਆਈ ਜਾਂਦੇ ਹੈਗੇ। ਤੇ ਚਾਰ ਚੁਫੇਰੇ ਜਿਹੜਾ ਹਰੇਪਣ, ਫਸਲਾਂ ਦੀ ਹਰੇਵਾਈ, ਦਰਖਤ ਆ ਜਿਹੜੇ ਪੂਰੇ ਖੁਸ਼ ਹੋ ਰਹੇ ਅੱਜ। ਤੇ ਇੱਧਰ ਦੇਖੋ, ਆਪਣੇ ਇੱਧਰ ਵੀ ਦਰਖਤ, ਬਹੁਤ ਜ਼ਿਆਦਾ ਦਰਖਤ ਲੱਗੇ ਹੈਗੇ ਤੇ ਐਂ ਲੱਗਦਾ ਜਿਵੇਂ ਇੱਕ ਜੰਗਲ ਦਾ ਰੂਪ ਹੀ ਹੋਵੇ, ਜੰਗਲ ਦੀ ਤਰ੍ਹਾਂ ਦਰਖਤ ਆ ਜਿਹੜੇ ਉਹ ਲੱਗਦੇ ਹੈਗੇ। ਬਹੁਤ ਦਰਖਤ ਆ ਜਿਹੜੇ ਉਹ ਲੱਗੇ ਆ। ਇੱਥੋਂ ਉਹ ਗੁਰਦੁਆਰਾ ਸਾਹਿਬ ਆ ਗਿਆ, ਉਹ ਦੇਖੋ ਦਰਸ਼ਕੋ, ਉੱਧਰ ਗੁਰਦੁਆਰਾ ਸਾਹਿਬ ਆ ਗਿਆ। ਤੇ ਵੇਖੋ, ਤੁਹਾਨੂੰ ਮੌਸਮ ਦਾ ਪਤਾ ਹੀ ਲੱਗਦਾ ਹੋਊਗਾ ਵੀ ਪੂਰੀ ਜਿਹੜੀ ਬੱਦਲਵਾਈ ਆ, ਉਹਦਾ ਪ੍ਰਕੋਪ ਹੈ ਜਿਹੜਾ ਪੂਰਾ ਉਹ ਜਾਰੀ ਹੋਇਆ ਪਿਆ ਹੈਗਾ। ਬਹੁਤ ਵਧੀਆ ਲੱਗਦਾ ਹੈਗਾ। ਤੇ ਕਮੈਂਟ ਕਰਕੇ ਸਾਰੇ ਵੀਰ ਦੱਸਿਓ ਵੀ ਅੱਜ ਕਿਹੜੇ ਕਿਹੜੇ ਏਰੀਏ ਦੇ ਵਿੱਚ ਧੁੱਪ ਹੈਗੀ, ਕਿੱਥੇ ਕਿੱਥੇ ਬਾਰਿਸ਼ ਪਈ ਆ, ਕਿੱਥੇ ਕਿੱਥੇ ਇਕੱਲੀ ਸਾਡੇ ਵਾਂਗੂ ਹਵਾ ਹੀ ਚੱਲ ਰਹੀ ਆ। ਤੇ ਬਾਰਿਸ਼ ਦੇ ਚਾਂਸ ਹੈਗੇ ਆ ਵੀ ਬਾਰਿਸ਼ ਆ ਜੇ, ਪਰ ਬਾਰਿਸ਼ ਅਜੇ ਤੱਕ ਨਹੀਂ ਆਈਗੀ।
ਤੇ ਦੇਖੋ ਤੁਸੀਂ, ਉਹ ਬੱਦਲ ਆ ਜਿਹੜਾ ਫੇਰ ਬਣ ਗਿਆ ਪੂਰਾ ਪੂਰਾ ਭਾਰਾ ਬੱਦਲ। ਅੱਜ ਚਾਂਸ ਹੈਗੇ ਆ 100 ਦੇ 100% ਆਉਣ ਦੇ। ਬਾਕੀ ਵੇਖੋ, ਕੁਦਰਤ ਨੂੰ ਕੋਈ ਪਾ ਨਹੀਂ ਸਕਦਾ। ਚਾਂਸ ਹੈਗੇ ਆ ਵੀ ਬੱਦਲ ਆ ਸਕਦਾ ਹੈਗਾ। ਤੇ ਬਹੁਤ ਵਧੀਆ ਮਾਹੌਲ ਆ ਬਣਿਆ ਪਿਆ ਹੈਗਾ। ਕੋਠਿਆਂ ਤੇ ਆਪਾਂ ਜਿਹੜੀ ਨਿਗਾਹ ਉਹ ਮਾਰ ਗਏ। ਵੇਖੋ ਵੀਰੋ, ਵਧੀਆ ਮੌਸਮ ਹੋ ਗਿਆ, ਪੂਰਾ ਸੋਹਣਾ ਮੌਸਮ ਹੈ ਤੇ ਕਿਸਾਨਾਂ ਨੂੰ ਜਿਹੜੀ ਰਾਹਤ ਹੈ, ਬਹੁਤ ਵੱਡੀ ਰਾਹਤ ਮਿਲੂਗੀ ਜਿੱਥੇ ਬਾਰਿਸ਼ ਪੈ ਗਈ, ਕਿਉਂਕਿ ਲਾਈਟ ਵੀ ਜਿਹੜੀ ਹੈ ਵੈਸੇ 8 ਘੰਟੇ ਆਉਂਦੀ ਹੈ, ਪਰ ਗਰਮੀ ਬਹੁਤ ਜ਼ਿਆਦਾ ਕਰਕੇ ਪਾਣੀ ਆ ਜਿਹੜਾ ਉਹ ਤੁਰ ਨਹੀਂ ਰਿਹਾ ਤੇ ਜਿਹੜੀ ਝੋਨੇ ਦੀ ਫਸਲ ਆ ਉਹ ਕਾਫੀ ਮੁਸੀਬਤ ਦੇ ਵਿੱਚ ਹੀ ਸੀਗੇ, ਕਿਸਾਨ ਵੀ ਮੁਸੀਬਤ ਦੇ ਵਿੱਚ ਸੀ, ਕਿਉਂਕਿ ਨਾ ਤਾਂ ਜਨਰੇਟਰ ਲਾ ਸਕਦੇ ਆ, ਜਨਰੇਟਰ ਦਾ ਖਰਚਾ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਜਨਰੇਟਰ ਦਾ ਖਰਚਾ ਪੈ ਜਾਂਦਾ ਹੈਗਾ, ਤੇ ਨਾ ਹੀ ਕੋਈ ਹੋਰ ਫੈਸਿਲਿਟੀ ਸੀ। ਤੇ ਸਭ ਤੋਂ ਵੱਧ ਕਿਹੜੇ ਕਿਸਾਨ ਔਖੇ ਸੀ? ਸੋਲਰਾਂ ਵਾਲੇ। ਅੱਜ ਤਕਰੀਬਨ 8-10 ਦਿਨ ਹੋ ਗਏ, ਬੱਦਲਬਾਈ ਆ ਜਿਹੜੀ, ਸੂਰਜ ਦੇ ਮੂਹਰੇ ਬੱਦਲ ਆ ਜਾਂਦੇ ਆ, ਸੋਲਰ ਫੇਰ ਖੜ੍ਹ ਜਾਂਦੀ ਆ, ਨਾ ਉਹ ਉਸ ਪਾਸੇ ਦੇ ਆ ਤੇ ਨਾ ਉਹ ਉਸ ਪਾਸੇ ਦੇ ਆ। ਉਹਨਾਂ ਨੂੰ ਸਭ ਤੋਂ ਵੱਡੀ ਮੁਸ਼ਕਲ ਹੋ ਗਈ। ਚਲੋ ਜੇ ਬਾਰਿਸ਼ ਪੈ ਜੇ ਤਾਂ ਫਿਰ ਪ੍ਰੋਪਰ ਹੈ ਜਿਹੜਾ ਉਹਨਾਂ ਦਾ ਵੀ ਥੋੜ੍ਹੀ ਜਿਹੀ ਰਾਹਤ ਮਿਲ ਜੇ ਸਾਰੇ ਕਿਸਾਨਾਂ ਨੂੰ। ਤੇ ਵੇਖੋ, ਕੁਦਰਤ ਨੂੰ, ਪਰਮਾਤਮਾ ਨੂੰ ਸਭ ਦਾ ਹੀ ਫਿਕਰ ਹੈ। ਇਨਸਾਨ ਨੂੰ ਤਾਂ ਆਪੋ ਆਪਣਾ ਫਿਕਰ ਹੈ ਵੀ ਸਾਡਾ ਐਂ ਹੋ ਜੇ, ਮੇਰਾ ਐਂ ਹੋ ਜੇ, ਤੇ ਉਹਨੇ ਤਾਂ ਸਾਰੀ ਕਾਇਨਾਤ ਜਿਹੜੀ ਇੱਥੇ ਪੈਦਾ ਕੀਤੀ ਆ, ਜਿਹਦੇ ਚੁੰਝ ਲਾਈ ਆ, ਤੇ ਉਹਨੇ ਸਭ ਨੂੰ ਚੋਗ ਹੈ ਜਿਹੜੀ ਉਹ ਦੇਣੀ ਆ। ਮਿਹਨਤ ਕਰਨਾ ਆਪਣਾ ਫਰਜ਼ ਬਣਦਾ ਹੈ ਤੇ ਕੁਦਰਤ ਸਭ ਲਈ ਏਕ ਹੈਗੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੀ। ਕੋਸ਼ਿਸ਼ ਜਾਰੀ ਰੱਖੋ, ਮਿਹਨਤ ਰੱਖੋ, ਆਪਦੇ ਸਿਹਤ ਵੱਲ ਜਿਹੜਾ ਉਹ ਧਿਆਨ ਰੱਖੋ, ਕਿਉਂਕਿ ਸਭ ਤੋਂ ਇੰਪੋਰਟੈਂਟ ਆਪਦੀ ਸਿਹਤ ਹੈ। ਤੇ ਦਰਖਤ ਤੁਸੀਂ ਦੇਖ ਲਓ ਵੀ ਦਰਖਤਾਂ ਨੂੰ ਦੇਖ ਕੇ ਕਿੰਨਾ ਸੋਹਣਾ ਜਿਹੜਾ ਮਾਹੌਲ ਹੈ ਉਹ ਲੱਗਦਾ ਹੈ। ਵੇਖੋ ਤੁਸੀਂ, ਬਿਲਕੁਲ ਇੱਧਰਲੀ ਸਾਈਡ ਐਂ ਲੱਗਦਾ ਹੈ, ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਦਾ ਹੋਊ, ਜਿਵੇਂ ਇੱਕ ਜੰਗਲ ਹੋਵੇ। ਤੇ ਹਰ ਇੱਕ ਭਰਾ ਨੂੰ ਕਹਿਣੇ ਆ ਵੀ ਦਰਖਤ ਹੈ ਜਿਹੜੇ ਉਹ ਵੱਧ ਤੋਂ ਵੱਧ ਲਾਓ, ਤੇ ਵੱਧ ਤੋਂ ਵੱਧ ਦਰਖਤ ਲਾਵਾਂਗੇ ਤਾਂ ਫੇਰ ਹੀ ਜਿਹੜਾ ਉਹ ਵਧੀਆ ਹੈਗਾ, ਕਿਉਂਕਿ ਦਰਖਤ ਆਪਾਂ ਨੂੰ ਆਕਸੀਜਨ ਦਿੰਦੇ ਆ। ਜੇ ਆਪਾਂ ਨੂੰ ਸ਼ੁੱਧ ਆਕਸੀਜਨ ਮਿਲਦੀ ਆ ਤਾਂ ਫੇਰ ਹੀ ਜਿਹੜੀ ਆਪਣੀ ਸਿਹਤ ਆ ਉਹ ਤੰਦਰੁਸਤ ਰਹਿ ਸਕਦੀ ਆ। ਵੇਖੋ ਦਰਸ਼ਕੋ, ਤੋਤੇ ਵੀ ਜਿਹੜੇ ਪੂਰਾ ਇੰਜੋਏ ਕਰ ਰਹੇ ਆ, ਨਿੰਮ ਦੇ ਉੱਤੇ ਬੈਠੇ ਆ। ਤੇ ਵੇਖੋ ਨਿੰਮ ਜਿਵੇਂ ਜਿਵੇਂ ਤੇਜ਼ ਹਵਾ ਚੱਲਦੀ ਆ ਤੇ ਉਵੇਂ ਉਵੇਂ ਵੇਖੋ ਝੂਲਦੇ ਆ। ਇਹ ਵੀ ਅੱਜ ਬਹੁਤ ਖੁਸ਼ ਲੱਗਦੇ ਆ, ਕਿਉਂਕਿ ਗਰਮੀ ਦੇ ਵਿੱਚ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈਗੀ। ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ ਤੋਤੇ। ਉਹ ਦੂਰ ਆ ਜਿਹੜੀਆਂ ਮੱਕੀਆਂ, ਉਹ ਵੀ ਹੁਣ ਛੱਲੀ ਦੀ ਸਟੇਜ ਤੇ ਆ ਗਈਆਂ, ਤੇ ਜੇ ਠੰਡ ਪੈ ਜੂਗੀ ਤਾਂ ਦਾਣਾ ਜਿਹੜਾ ਉਹ ਵਧੀਆ ਬਣ ਜੂਗਾ।
ਤੇ ਕਿਉਂਕਿ ਜ਼ਿਆਦੇ ਜਿਵੇਂ ਜਿਵੇਂ ਹਿਊਮਿਡਿਟੀ ਵੱਧਦੀ ਆ, ਗਰਮੀ ਵੱਧ ਜਾਂਦੀ ਆ, ਤੇ ਉਵੇਂ ਉਵੇਂ ਜਿਹੜੀ ਸੁੰਡੀ ਦੀ ਪ੍ਰੋਬਲਮ ਹੈ ਹਿਊਮਿਡਿਟੀ ਦੇ ਨਾਲ, ਉਹ ਵੀ ਵੱਧਦੀ ਆ। ਤੇ ਨਾਲੇ ਜਿਹੜੀਆਂ ਐਕਸਟਰਾ ਆਪਾਂ ਨੂੰ ਫਰਟੀਲਾਈਜ਼ਰ ਉਹ ਵੀ ਪਾਉਣੇ ਪੈਂਦੇ ਆ, ਕਿਉਂਕਿ ਗਰੋਥ ਰੁਕ ਜਾਂਦੀ ਆ ਜ਼ਿਆਦੇ ਗਰਮੀ ਦੇ ਵਿੱਚ। ਤੇ ਅਜਿਹੇ ਮੌਸਮ ਦੇ ਵਿੱਚ ਹਰ ਇੱਕ ਫਸਲ ਹੀ ਜਿਹੜੀ ਵਧੀਆ ਗਰੋਥ ਕਰਦੀ ਹੈ। ਝੋਨੇ ਦੀ ਲਵਾਈ ਚੱਲੀ ਜਾਂਦੀ ਆ, ਝੋਨੇ ਕੁਛ ਲੱਗ ਗਏ, ਅੱਧ ਤੋਂ ਜ਼ਿਆਦਾ ਲੱਗ ਗਏ, ਕੁਛ ਲੱਗੀ ਜਾਂਦੇ ਆ ਤੇ ਬਹੁਤ ਵਧੀਆ। ਤੇ ਆਹ ਦੇਖੋ, ਕਾਂ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ, ਪਤਾ ਨਹੀਂ ਕਿਹੜੀ ਡਾਇਰੈਕਸ਼ਨ ਦੇ ਵਿੱਚ ਜਾਣਾ ਸੀ ਤੇ ਤੇਜ਼ ਹਵਾ ਕਰਕੇ ਵਿਚਾਰੇ ਨੂੰ ਹੋਰ ਪਾਸੇ ਖਿੱਚ ਕੇ ਲਈ ਜਾਂਦੀ ਆ। ਤੇ ਬੱਦਲ ਦੇਖੋ ਤੁਸੀਂ, ਆਹ ਕੁਦਰਤ ਦੇ ਨਜ਼ਾਰੇ ਹਰੇਕ ਬੰਦਾ ਹੀ ਲੈ ਸਕਦਾ। ਦੇਖੋ ਤੁਸੀਂ, ਬੱਦਲ ਜਾਂਦੇ ਆ ਪਾਣੀ ਲੈ ਕੇ, ਜਿੱਥੇ ਬਾਰਿਸ਼ ਪੈਣੀ ਆ। ਕੁਦਰਤ ਦੇ ਰੰਗ ਆ ਦੇਖੋ, ਪਤਾ ਨਹੀਂ ਹਜ਼ਾਰਾਂ ਟਨ ਪਾਣੀ ਹਵਾ ਦੇ ਵਿੱਚ ਹੀ ਉੱਡੀ ਜਾਂਦਾ ਹੈ। ਤੇ ਕੁਦਰਤ ਦੇ ਰੰਗ ਹੈ, ਹਰੇਕ ਬੰਦਾ ਆਹ ਕੁਦਰਤ ਦੇ ਜਿਹੜੇ ਨਜ਼ਾਰੇ ਆ ਉਹ ਲੈ ਸਕਦਾ ਹੈ। ਤੇ ਹੁਣ ਆਪਾਂ ਥੱਲੇ ਚੱਲਦੇ ਹਾਂ ਦਰਸ਼ਕੋ, ਥੱਲੇ ਚੱਲਦੇ ਹਾਂ ਹੁਣ ਦਰਸ਼ਕੋ ਆਪਾਂ। ਕੋਠੇ ਵਗੈਰਾ ਸਾਰੇ ਆਪਾਂ ਚੈੱਕ ਕਰ ਲਏ ਹੁਣ। ਚਲੋ ਜੇ ਬਾਰਿਸ਼ ਆਉਂਦੀ ਵੀ ਆ ਤਾਂ ਫਿਰ ਜਿਹੜਾ ਪਾਣੀ ਵਗੈਰਾ ਪ੍ਰੋਪਰ ਕੋਠਿਆਂ ਤੋਂ ਨਿਕਲ ਜੂਗਾ। ਤੇ ਆਹ ਬਾਰ ਵੀ ਆਪਾਂ ਲਾ ਦਈਏ, ਕਿਉਂਕਿ ਬਾਰ ਖੁੱਲਿਆ ਸੀਗਾ ਉੱਪਰ, ਕਿਉਂਕਿ ਇੱਥੇ ਕੋਈ ਆਪਣਾ ਕੰਮ ਹੁਣ ਹੈ ਨਹੀਂ, ਕੰਮ ਨਿਬੜ ਗਿਆ। ਤਾਂ ਦਰਸ਼ਕੋ, ਹੁਣ ਆਪਾਂ ਨੀਚੇ ਆ ਗਏ ਤੇ ਨੀਚੇ ਆਪਾਂ ਤੁਹਾਨੂੰ ਜਿਹੜੀ ਸਬਜ਼ੀ ਆ ਉਹ ਦਿਖਾਉਣੇ ਆ। ਤੇ ਕਣੀਆਂ ਆਉਣੀਆਂ ਸਟਾਰਟ ਹੋ ਗਈਆਂ। ਆਹ ਦੇਖੋ ਤੁਸੀਂ, ਬਹੁਤ ਵਧੀਆ। ਚਲੋ ਜੇ ਬਾਰਿਸ਼ ਆ ਜੇ ਤਾਂ। ਤੇ ਹੁਣ ਤੁਹਾਨੂੰ ਜਿਹੜੀ ਸਬਜ਼ੀ ਆ ਉਹ ਵੀ ਆਪਣੀ ਦਿਖਾਉਣੇ ਆਗੇ। ਤੇ ਦੇਖੋ ਤੁਸੀਂ, ਮਿਰਚਾਂ ਦੇ ਬੂਟਿਆਂ ਨੂੰ ਵੀ ਬਹੁਤ ਜ਼ਿਆਦਾ ਜਿਹੜੀਆਂ ਫਲਾਵਰ ਆ ਉਹ ਆਇਆ ਪਿਆ, ਫਲ ਬਹੁਤ ਚੱਕੀ ਬੈਠੀਆਂ। ਕਰੇਲਿਆਂ ਦੀ ਗੱਲ ਕਰੀਏ, ਕਰੇਲਿਆਂ ਨੇ ਬਹੁਤ ਫਲ ਚੱਕਿਆ। ਗਰਮੀ ਦੇ ਵਿੱਚ ਵੀ ਇਹਨਾਂ ਬੱਲਾਂ ਨੇ ਕਰੇਲੇ, ਬਹੁਤ ਹੀ ਕਰੇਲੇ ਆਪਾਂ ਨੂੰ ਇਸ ਵਾਰ ਖਵਾਏ ਆ। ਤੇ ਵੇਖੋ ਤੁਸੀਂ, ਨਿੱਕੇ ਨਿੱਕੇ ਕਰੇਲੇ, ਲੜੀਦਾਰ ਹੀ ਜਿਹੜੇ ਕਰੇਲੇ ਆ ਉਹ ਲੱਗੇ ਆ। ਦੇਖੋ ਤੁਸੀਂ, ਬਹੁਤ ਵਧੀਆ ਕੁਆਲਿਟੀ ਦੀਆਂ ਇਹ ਜਿਹੜੀਆਂ ਕਰੇਲੇ ਦੀਆਂ ਵੱਲਾਂ ਹੈਗੀਆਂ। ਦੇਖੋ ਤੁਸੀਂ, ਜਿਹੜੀ ਵੀ ਲਗਰ ਆਪਾਂ ਫੜਦੇ ਆ ਤੇ ਨਿੱਕੀ ਨਿੱਕੀ ਲਗਰ ਤੇ ਕਰੇਲੇ ਆ ਜਿਹੜੇ ਉਹ ਲੜੀਦਾਰ ਹੀ ਲੱਗੇ ਆ, ਜਿਹੜੀ ਵੀ ਆਪਾਂ ਬੱਲ ਨੂੰ ਦੇਖਦੇ ਆ। ਤੇ ਬਾਰਿਸ਼ ਆਉਣੀ ਸਟਾਰਟ ਹੋ ਗਈ। ਤੇ ਇੱਧਰ ਦੇਖੋ ਤੁਸੀਂ, ਤੋਰੀ ਦੀਆਂ ਵੱਲਾਂ ਵੀ ਜਿਹੜੀਆਂ ਪ੍ਰੋਪਰ ਬਹੁਤ ਵਧੀਆ ਤੋਰੀਆਂ ਲੱਗਦੀਆਂ, ਇਹ ਵੀ ਗਰੋਥ ਕਰਨ ਲੱਗ ਗਈਆਂ। ਜ਼ਿਆਦਾ ਗਰਮੀ ਦੇ ਵਿੱਚ ਵੀ ਵਧੀਆ ਤੋਰੀਆਂ ਇਹਨਾਂ ਤੇ ਆਪਾਂ ਨੂੰ ਲੱਗੀ ਗਈਆਂ, ਵਧੀਆ ਤੋਰੀਆਂ ਖਵਾਈ ਗਈਆਂ। ਤੇ ਇੱਧਰ ਦੇਖੋ, ਚੌਲਿਆਂ ਦੀ ਗੱਲ ਕਰੀਏ ਤਾਂ ਚੌਲੇ ਦੇਖੋ ਤੁਸੀਂ, ਪੂਰੇ ਫੁੱਲਾਂ ਨਾਲ ਆ ਜਿਹੜੇ ਉਹ ਭਰੇ ਪਏ ਆ, ਫਲ ਬਹੁਤ ਆਇਆ ਹੈਗਾ। ਤੇ ਟਰੈਕਟਰ ਵੀ ਆਪਣਾ ਜਿਹੜਾ ਉਹ ਬਾਹਰ ਹੀ ਖੜਾ ਹੈਗਾ। ਜਿਵੇਂ ਵੱਧ ਗਰਮੀ ਦੇ ਕਰਕੇ ਜਿਹੜੇ ਪੱਤੇ ਆ ਉਹ ਜਲੇ ਪਏ ਆ, ਤੇ ਜਿਵੇਂ ਜਿਵੇਂ ਬਾਰਿਸ਼ ਹੋ ਗਈ ਤੇ ਉਵੇਂ ਉਵੇਂ ਤੁਹਾਨੂੰ ਜਿਹੜੀਆਂ ਬੱਲਾਂ ਉਹ ਵੀ ਦਿਖਾਵਾਂਗੇ। ਮਿਰਚਾਂ ਕਿਵੇਂ ਚੱਲ ਪਈਆਂ, ਫਲੀਆਂ ਕਿਵੇਂ ਚੱਲ ਪਈਆਂ, ਜਿਹੜੇ ਕਰੇਲੇ ਆ ਉਹ ਕਿਵੇਂ ਚੱਲ ਪਏ, ਤੋਰੀ ਦੀਆਂ ਬੱਲਾਂ, ਚੌਲੇ, ਹਰੇਕ ਸਬਜ਼ੀ ਆ ਜਿਹੜੀ ਉਹ ਵਧੀਆ ਤਰੀਕੇ ਚੱਲ ਪਊਗੀ। ਕਣੀਆਂ ਦਰਸ਼ਕੋ, ਮੋਟੀਆਂ ਮੋਟੀਆਂ ਕਣੀਆਂ ਸਟਾਰਟ ਹੋ ਗਈਆਂ। ਲੈ ਵੇਖੋ ਦਰਸ਼ਕੋ, ਬਾਰਿਸ਼ ਆ ਜਿਹੜੀ ਆਉਣੀ ਸਟਾਰਟ ਹੋ ਗਈ। ਦੇਖੋ ਪੂਰੀ ਜ਼ੋਰ ਦੀ ਇੱਕੇ ਦਮ ਹੀ ਮੀਂਹ ਹੈ ਜਿਹੜਾ ਉਹ ਲਹਿ ਪਿਆ। ਤੇ ਦੇਖੋ ਤੁਸੀਂ ਪਾਣੀ ਪੂਰਾ ਜਿਹੜਾ ਚੱਲ ਪਿਆ ਉਹ, ਤੇ ਕੁਦਰਤ ਦੇ ਰੰਗ ਦੇਖੋ ਤੁਸੀਂ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜਾ ਬਾਰਿਸ਼ ਹੈ ਉਹ ਆ ਰਹੀ ਹੈ। ਦਰਸ਼ਕੋ, ਕਿਣਮਣ ਕਣੀ ਹੈ ਜਿਹੜੀ ਹੁਣ ਥੋੜੀ ਥੋੜੀ ਰਹਿ ਗਈ, ਬਾਰਿਸ਼ ਹਟ ਗਈ, ਕੇਰਾਂ ਪੈ ਕੇ ਹਟ ਗਈ। ਤੇ ਆਪਾਂ ਨਵੇਂ ਬਲੌਗ ਦੇ ਨਾਲ ਮਿਲਾਂਗੇ ਤੁਹਾਨੂੰ, ਤੁਹਾਡੇ ਵਾਸਤੇ ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ। ਤੇ ਦਿਓ ਇਜਾਜ਼ਤ, ਧੰਨਵਾਦ।